ਦੋਸਤੋ, ਬਾਲ ਹੱਠ, ਰਾਜ ਹੱਠ ਤੇ ਤ੍ਰਿਆ ਹੱਠ, ਜਦੋਂ ਇਹ ਜੋ ਠਾਣ ਲੈਣ ਫਿਰ ਉਹ ਕਰਕੇ ਰਹਿੰਦੇ ਆ। ਇੱਕ ਯੰਗ ਮੁੰਡਾ ਪਹਿਲੀ ਵਾਰ ਹੀ ਕਿਤੇ ਸਿਗਰਟ ਪੀਣ ਲੱਗਿਆ ਤੇ ਘਰ ਵਾਲਿਆਂ ਨੇ ਫੜ ਲਿਆ ਤੇ ਬੜਾ ਕੁੱਟਿਆ ਉਹਨੂੰ, ਤੇ ਉਹ ਜਦੋਂ ਕੁੱਟਿਆ ਤੇ ਉਹ ਕਹਿੰਦਾ, ਹੁਣ ਤਾਂ ਮੈਂ ਸਿਗਰਟ ਪੀ ਕੇ ਹੀ ਰਹੂੰਗਾ। ਪਿੰਡ ਵਾਲਿਆਂ ਨੇ, ਆਲੇ ਦੁਆਲਿਆਂ ਨੇ ਬਹੁਤ ਸਮਝਾਇਆ, ਹਰ ਤਰ੍ਹਾਂ ਦੇ ਉਹਨੂੰ ਨੁਕਸਾਨ ਦੱਸੇ ਨਸ਼ਿਆਂ ਦੇ ਕੀ ਹੁੰਦੇ, ਪਰ ਉਹ ਕਹਿੰਦਾ, ਨਹੀਂ, ਹੁਣ ਤਾਂ ਮੈਂ ਪੀਣੀ ਹੀ ਪੀਣੀ ਆ, ਤੁਸੀਂ ਜੋ ਮਰਜ਼ੀ ਕਰ ਲਓ। ਉਹਨਾਂ 'ਚ ਇੱਕ ਸਿਆਣਾ ਬੰਦਾ ਕਹਿੰਦਾ, ਇਹਨੂੰ ਹੁਣ ਜਿਹੜੇ ਝਿੜੀ ਦੇ ਵਿੱਚ ਕਰਨੀ ਵਾਲੇ ਬਾਬਾ ਬੈਠੇ ਆ, ਉੱਥੇ ਹੀ ਲਿਜਾਣਾ ਪੈਣਾ। ਉਹ ਲੈ ਗਿਆ ਜੀ ਉੱਥੇ। ਉਹ ਕਹਿੰਦੇ, ਬਾਬਾ ਜੀ, ਇਹ ਨਸ਼ਿਆਂ 'ਚ ਲੱਗਣ ਲੱਗਾ। ਉਹ ਕਹਿੰਦਾ, ਚੁੱਪ ਓਏ ਬਾ ਪੁੱਤਰਾ, ਇੱਥੇ ਆ ਮੇਰੇ ਕੋਲ ਬੈਠ। ਇਹਨਾਂ ਨੂੰ ਕੀ ਪਤਾ, ਕਹਿੰਦਾ, ਨਸ਼ਿਆਂ ਦੇ ਜਿਹੜੇ ਫਾਇਦੇ ਕੀ ਹੁੰਦੇ ਆ। ਫਾਇਦਾ ਸੁਣ ਪੁੱਤਰਾ, ਇਹਨਾਂ ਦੀ ਗੱਲ ਨਾ ਸੁਣ, ਤੂੰ ਪੀਣੇ ਆ ਪੀ, ਫਾਇਦੇ ਸੁਣ। ਫਾਇਦੇ ਇਹ ਆ ਕਿ ਤੈਨੂੰ ਇੱਕ ਤਾਂ ਬਹੁਤ ਵੱਡਾ ਘਰ ਮਿਲੂ, ਦੂਸਰਾ ਇਹ ਜਿਹੜੇ ਚੋਰ ਉਚੱਕੇ ਜਿਹੇ ਆਇਆ, ਇਹਨਾਂ ਨੇ ਫਿਰ ਤੇਰੇ ਤੋਂ ਦੂਰ ਭੱਜਣਾ ਆ, ਇਹ ਚਾਹੁੰਦੇ ਨਹੀਂ ਇੱਦਾਂ। ਤੀਸਰੀ ਚੀਜ਼, ਤੈਂ ਪੂਰੇ ਦੇਸ਼ ਦੀ ਸੈਰ ਫ੍ਰੀ ਕਰਨੀ ਹੈ। ਇੰਨਾ ਹੀ ਨਹੀਂ, ਤੇਰੇ 'ਚ ਜਿਹੜਾ ਕੌਨਫੀਡੈਂਸ ਆਣਾ, ਇਹ ਨਹੀਂ ਚਾਹੁੰਦੇ, ਫਿਰ ਤੂੰ ਨਾਲੇ ਹਮੇਸ਼ਾ ਯੰਗ ਰਹੇਗਾ। ਉਹ ਕਹਿੰਦਾ, ਬਾਬਾ ਜੀ, ਇੰਨੇ ਫਾਇਦੇ ਸੁਣਦੇ ਉਹ ਮੁੰਡਾ ਜਿਹੜਾ ਬੜਾ ਇੱਕਦਮ ਪ੍ਰਸੰਨ ਹੋਇਆ ਕਿ ਕਿਸੇ ਨੇ ਤਾਂ ਮੇਰੇ ਵੱਲ ਦੀ ਗੱਲ ਕੀਤੀ, ਕੋਈ ਤਾਂ ਹੈ ਜਿਹੜਾ ਸੱਚਮੁੱਚ ਜਿਹੜਾ ਜਿਹਨੂੰ ਪਤਾ ਆ ਕੁਛ। ਉਹ ਕਹਿੰਦਾ, ਬਾਬਾ ਜੀ, ਫਿਰ ਸਿਗਰਟ ਉਹਨੇ ਕੱਢੀ, ਕਹਿੰਦਾ, ਬਾਬਾ ਜੀ, ਫਿਰ ਪੀ ਲਾਂ? ਬਾਬਾ ਜੀ ਨੇ ਸਿਗਰਟ ਫੜੀ ਉਹਦੇ ਕੋਲ, ਚੱਕ ਕੇ ਧੂਣੇ 'ਚ ਮਾਰੀ, ਕਹਿੰਦਾ, ਪੁੱਤਰਾ, ਇੰਨੀ ਨਿੱਕੀ ਜਿਹੀ ਚੀਜ਼ ਨੂੰ ਕੀ ਤੂੰ ਜਦੋਂ ਹੁਣ ਮੇਰੇ ਕੋਲ ਆ ਗਿਆ, ਆਹ ਫੜ ਚਿਲਮ। ਉਹ ਭਰੀ ਉਹ ਸੀ ਤਮਾਕੂ ਦੇ ਹੱਥ 'ਚ ਫੜਾਤੀ। ਕਹਿੰਦਾ, ਬਾਬਾ ਜੀ, ਇੰਨੇ ਫਾਇਦੇ ਹੋਣਗੇ ਕਿੱਦਾਂ? ਕਹਿੰਦਾ, ਪੁੱਤਰਾ, ਇਸ ਤਰ੍ਹਾਂ ਹੋਣਾ ਹੈ, ਜਦੋਂ ਤੈਂ ਨਸ਼ਿਆਂ ਤੇ ਲੱਗ ਜਾਣਾ, ਤੇਰਾ ਘਰ-ਬਾਰ ਵਿਕ ਜਾਣਾ, ਡੈਫੀਨੇਟਲੀ ਚੋਰ ਉਚੱਕਾ ਤਾਂ ਬਣਨਾ ਤੇ ਜੇਲ੍ਹ 'ਚ ਜਾਣਾ ਹੀ ਜਾਣਾ ਆ। ਉਹ ਵੱਡਾ ਘਰ ਤੈਨੂੰ ਫਿਰ ਹਰ ਪਾਸੇ ਸਲੂਟ ਹੀ ਪੈਣੇ ਉੱਥੇ। ਇਹ ਘਰ ਦੇ ਵੀ ਤੈਨੂੰ ਜਦੋਂ ਉੱਥੇ ਮਿਲਣ ਆਉਣਗੇ ਨਾ, ਇਹਨਾਂ ਨੂੰ ਵੀ ਅਪਾਇੰਟਮੈਂਟ ਲੈਣੀ ਪੈਣੀ ਤੈਨੂੰ ਮਿਲਣ ਦੇ ਲਈ। ਤੇ ਜਦੋਂ ਤੂੰ ਬਾਹਰ ਆਉਣਾ ਨਾ, ਫਿਰ ਇਹਨਾਂ ਲੋਕਾਂ ਨੇ ਕਹਿਣਾ, ਇਸ ਨੰਗ ਤੋਂ ਆਪਾਂ ਕੀ ਲੈਣਾ, ਪਰੇ ਹੀ ਰਹੀਏ। ਤੈਨੂੰ ਫਿਰ ਕਿਸੇ ਨੇ ਮੂੰਹ ਨਹੀਂ ਲਾਣਾ। ਫਿਰ ਤੈਨੂੰ ਤੇਰਾ ਨਾ ਕੋਈ ਘਰ ਰਹਿਣਾ ਨਾ ਬਾਰ ਰਹਿਣਾ, ਜਿੱਧਰ ਨੂੰ ਮਰਜ਼ੀ, ਜਿਹੜੇ ਮਰਜ਼ੀ ਟਰੱਕ ਦਾ ਸੰਗਲ ਫੜ ਕੇ ਜਿੱਧਰ ਨੂੰ ਮਰਜ਼ੀ ਪੁੱਤ ਚੜ੍ਹ ਜਾਈਂ, ਪੂਰੀ ਦੁਨੀਆ ਘੁੰਮੀਂ। ਫਿਰ ਤੈਨੂੰ ਨਾਲੇ ਦੁਨੀਆ ਭਰ ਦੇ ਜਿਹੜੇ ਦਾਅ ਪੇਚ ਆ ਜਾਣੇ, ਝੂਠ ਦੇ, ਤੂਫਾਨ ਦੇ, ਤੈਂ ਆਪਣਾ ਪਰਾਇਆ ਕੋਈ ਛੱਡਣਾ ਨਹੀਂ, ਜਿਹਦੇ ਨਾਲ ਤੈਂ ਠੱਗੀਆਂ ਨਹੀਂ ਮਾਰਨੀਆਂ। ਫਿਰ ਤੇਰੇ 'ਚ ਜਦੋਂ ਇਹ ਚੀਜ਼ਾਂ ਚ ਐਨ ਤਾਂ ਮਾਸਟਰ ਹੋ ਜਾਣਾ, ਤੈਂ ਕਹਿਣਾ, ਭਾਜੀ, ਬਾਬਾ ਜੀ, ਮੇਰੇ 'ਚ ਤਾਂ ਕੌਨਫੀਡੈਂਸ ਹੀ ਬੜਾ ਆ ਗਿਆ। ਕਹਿੰਦਾ, ਫਿਰ ਜਿੱਦਾਂ ਤੇਰੀ ਇਹ ਆਤਮਾ ਮਰ ਜਾਣੀ ਹੈ ਨਾ, ਉਦਣ ਫਿਰ ਤਾਂ ਜਵਾਨੀ 'ਚ ਪੁੱਤ ਮਰ ਜਾਣਾ, ਫਿਰ ਤੈਨੂੰ ਬੁੱਢਾ ਹੋਣ ਦੀ ਨਾ ਹੋਣ ਦੀ ਜ਼ਰੂਰਤ ਨਹੀਂ ਪੈਣੀ। ਇਸ ਕਰਕੇ ਇੰਨਾ ਹੀ ਕਹਿ ਕੇ ਬਾਬਾ ਜੀ ਨੇ ਉਹਨੂੰ ਫੜਿਆ, ਉਹ ਸੂਟਾ ਇੱਕਦਮ ਖਿੱਚ ਕੇ ਤੇ ਉਹਦੇ ਮੂੰਹ ਦੇ ਵਿੱਚ ਠਾਹ ਮਾਰਿਆ। ਤੇ ਜਦੋਂ ਇੱਦਾਂ ਹੋਇਆ, ਉਹਦੇ ਕੰਨ, ਨੱਕ, ਅੱਖ ਦੇ ਵਿੱਚੋਂ ਜਦੋਂ ਖੰਘਾਂ, ਜੇ ਵੋ ਬੁਰਾ ਤੇ ਉਲਟੀਆਂ ਲੱਗੀਆਂ, ਤੇ ਜਿਸ ਵੇਲੇ ਉਹ ਮੁੰਡਾ ਉੱਠਿਆ ਹੋਸ਼ ਦੇ ਵਿੱਚ ਤੇ ਉਹਨੇ ਆਪਣੇ ਕੰਨਾਂ ਨੂੰ ਤੋਬਾ ਕੀਤੀ। ਸੋ ਟੈਕਨੀਕ ਆਣੀ ਚਾਹੀਦੀ ਆ ਦੋਸਤੋ, ਸਭ ਪੋਸੀਬਲ ਹੈ।